ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਤੇ ਆਪਾਂ ਹੈਂਡ ਵਰਕ ਦੇ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੀ ਆਰਟੀਕਲ ਕਲਰ ਜਿਹੜੇ ਆਪਾਂ ਹੈਂਡ ਵਰਕ ਦੇ ਸੂਟ ਲੈ ਕੇ ਆਏ, ਤੁਹਾਨੂੰ ਬਹੁਤ ਪਸੰਦ ਆਉਣਗੇ ਸਾਰੀਆਂ ਭੈਣਾਂ ਨੂੰ। ਫਸਟ ਸੂਟ ਜਿਹੜਾ ਆਪਾਂ ਲਾਇਆ ਹੋਇਆ ਜੀ, ਨੈਚੁਰਲ ਕਰੇਪ ਤੇ ਬਣਿਆ ਹੋਇਆ। ਜਿਹੜੀ ਨੈਚੁਰਲ ਕਰੇਪ ਹੁੰਦੀ ਹੈ, ਇੱਕ ਪਿਓਰ ਕਰੇਪ ਹੁੰਦੀ ਹੈ ਜੀ, ਇੱਕ ਨੈਚੁਰਲ ਕਰੇਪ ਹੁੰਦੀ ਹੈ। ਇਹ ਆਪਣਾ ਜੀ ਨੈਚੁਰਲ ਕਰੇਪ ਤੇ ਬਣਿਆ ਜੀ। ਬਹੁਤ ਸੋਹਣਾ ਸੂਟ ਬਣਿਆ, ਜਿਹੜਾ ਹੈਵੀ ਕਲਰ ਡਿਜ਼ਾਈਨ ਬਣਿਆ ਹੋਇਆ ਤੇ ਘੇਰੇ ਤੇ ਵਰਕ ਹੈ ਤੇ ਦੁਪੱਟੇ ਤੇ ਵਰਕ ਹੈ ਜੀ। ਤੇ ਸਾਰੇ ਆਪਣੇ ਘੇਰਾ ਤੇ ਬਹੁਤ ਹੈਵੀ ਬਣਿਆ ਹੋਇਆ ਸੂਟ ਹੈ ਜੀ। ਪ੍ਰਾਈਜ਼ ਵੀ ਬਹੁਤ ਲੋ ਹੈ ਜੀ। ਵੀ ਤੁਹਾਨੂੰ ਬਹੁਤ ਘੱਟ ਪ੍ਰਾਈਜ਼ ਦੇ ਵਿੱਚ ਰੈੱਡ ਕਲਰ ਦੇ ਸੂਟ ਪੈਣਗੇ ਜੀ। ਤੇ ਭੈਣਾਂ, ਪਹਿਲਾਂ ਤੁਹਾਨੂੰ ਸੂਟ ਤੋਂ ਦੱਸਣ ਤੋਂ ਪਹਿਲਾਂ ਜੀ, ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਆਪਣੀ ਜਿਹੜੀ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤੇ ਉੱਥੇ ਤੁਹਾਡੇ ਕੋਲ ਜ਼ਰੂਰ ਵੀਡੀਓ ਪਹੁੰਚਿਆ ਕਰੂਗੀ। ਜਿਹੜੀ ਤੁਸੀਂ ਨਵੀਂ ਵੀਡੀਓ ਪਾਉਂਦੇ ਆਪਾਂ, ਤੁਹਾਡੇ ਤੱਕ ਡੇਲੀ ਪਹੁੰਚਿਆ ਕਰੂਗੀ। ਜਿਹੜਾ ਬਲੂ ਕਲਰ ਤੇ ਰੈੱਡ ਕਲਰ ਦੇ ਸੂਟ ਜੀ, ਇਹਨਾਂ ਦਾ ਪ੍ਰਾਈਜ਼ ਬਹੁਤ ਘੱਟ ਪਊਗਾ। ਤੇ ਇਹ ਸੂਟ ਹੈ ਜੀ ਜਿਹੜਾ ਕੌਫੀ ਕਲਰ ਦੀ ਆਪਾਂ ਫਰੋਕ ਤਿਆਰ ਕੀਤੀ ਹੈ ਹੈਂਡ ਵਰਕ ਦੀ। ਇਹ ਇਹਦੇ ਬਾਅਦ ਪੌਂਚੇ ਹੋ ਗਈ ਆ, ਬਾਜੂ ਹੋ ਗਿਆ ਤੇ ਆ ਇਹਦਾ ਬਲਾਊਜ਼ ਉੱਪਰ ਬਣਿਆ ਹੋਇਆ ਜਿਹੜਾ ਉਹਦੇ ਉੱਪਰ ਨੈਕ ਤੇ ਬਣਿਆ ਹੋਇਆ ਜੀ। ਤੇ ਸਾਰੇ ਫਰੋਕ ਤੇ ਬੂਟੀ ਬਣੀ ਹੋਈ ਆ ਤੇ ਬਹੁਤ ਸੋਹਣਾ ਕਲਰ ਹੈ ਜਿਹੜਾ ਇਹ ਕੌਫੀ ਕਲਰ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਆ। ਤੇ ਜਿਹੜੀਆਂ ਭੈਣਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਆਪਣਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ Kaur Boutique 11 ਜੀ। Kaur Boutique 11 ਨੂੰ ਤੁਸੀਂ ਫੋਲੋ ਕਰ ਲਓ ਜੀ ਇੰਸਟਾਗ੍ਰਾਮ ਤੇ ਜੀ, ਆਪਣਾ ਪੇਜ ਬਣਿਆ ਹੋਇਆ। ਤੇ ਐਵੇਂ ਦੇ ਸੋਹਣੇ ਸੋਹਣੇ ਸੂਟ ਜੀ ਆਪਾਂ ਉੱਥੇ ਵੀ ਰੈਡੀ ਕਰੇ ਪਾਉਂਦੇ ਹਾਂ ਜੀ। ਜਦੋਂ ਆਪਣੇ ਕੋਲ ਸੂਟ ਰੈਡੀ ਹੋ ਜਾਂਦਾ ਹੈ, ਰੋਜ਼ ਡੇਲੀ ਆਪਾਂ ਸੂਟ ਪਾਉਂਦੇ ਹੁੰਦੇ ਹਾਂ ਜਦੋਂ ਆਪਣਾ ਸੂਟ ਰੈਡੀ ਹੋ ਜਾਂਦਾ ਜੀ। ਤੇ ਹੋਰ ਵੀ ਕਾਫੀ ਸੂਟ ਆਪਾਂ ਪਾਉਂਦੇ ਹਾਂ ਕਈ ਵਾਰੀ ਆਪਣੇ ਇੰਸਟਾਗ੍ਰਾਮ ਤੇ ਡੇਲੀ ਸੂਟ ਪਾਉਂਦੇ ਪਾਉਂਦੇ ਹਾਂ ਤੇ YouTube ਤੇ ਵੀਡੀਓ ਪਵੇ ਭਾਵੇਂ ਨਾ ਪਵੇ। ਫਰੋਕ ਜੀ ਨੈਚੁਰਲ ਕਰੇਪ ਤੇ ਬਣੀ ਪਈ ਹੈ ਤੇ 6 ਮੀਟਰ ਇੱਥੇ ਫੈਬਰਿਕ ਲੱਗਦਾ ਤੇ ਜਿਹੜਾ ਦੁਪੱਟਾ ਜੀ ਚਨੂਨ ਦਾ। ਜਿਵੇਂ ਐਵੇਂ ਦੀ ਫੈਬਰਿਕ ਤੁਸੀਂ ਲੈਣੀ ਹੈ ਜਾਂ ਕੋਈ ਹੋਰ ਵੀ ਲੈਣੀ ਹੈ ਹਨਾ, ਤੇ ਆਪਣੇ ਕੋਲ ਸਾਰੇ ਫੈਬਰਿਕ ਹੁੰਦੇ ਆ, ਸਾਰੇ ਤਰ੍ਹਾਂ ਦਾ ਕੱਪੜਾ ਹੈਗਾ, ਕੋਈ ਵੀ ਮਰਜ਼ੀ ਸਟੱਫ ਲੈ ਸਕਦੇ ਆ, ਕੋਈ ਵੀ ਕਿਸੇ ਤੇ ਮਰਜ਼ੀ ਕਰਵਾ ਸਕਦੇ ਹੈਂਡ ਵਰਕ, ਉਸੇ ਤੇ ਸੋਹਣਾ ਲੱਗੂਗਾ, ਜਿਵੇਂ ਤੇ ਮਰਜ਼ੀ ਕਰਵਾ ਸਕਦੇ ਆ। ਆਹ ਆਪਣੇ ਕੋਲੇ ਬਣਿਆ ਹੋਇਆ ਸੀ ਜੀ ਸ਼ਿਮਰ ਦੇ ਵਿੱਚ। ਇਹ ਜਮਾਂ ਬਿਲਕੁਲ ਘੱਟ ਚਮਕ ਵਾਲੀ ਸ਼ਿਮਰ ਹੈ ਜੀ ਇਹ ਤੇ ਲਾਈਟ ਜਿਹਾ ਕਲਰ ਹੈ, ਫਰੋਜੀ ਕਲਰ ਦਾ, ਜਮਾਂ ਲਾਈਟ ਜਿਹਾ ਫਰੋਜੀ ਕਲਰ ਹੈ। ਤੇ ਇਹਦਾ ਪ੍ਰਾਈਜ਼ ਬਹੁਤ ਘੱਟ ਹੈ ਜੀ। ਆਪਾਂ ਅੱਜ ਪ੍ਰਾਈਜ਼ ਮੈਂਸ਼ਨ ਨਹੀਂ ਕੀਤੇ। ਤੇ ਤੁਹਾਨੂੰ ਜਿਹੜਾ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਤੇ ਲੈ ਕੇ ਸਾਨੂੰ WhatsApp ਤੇ ਸੈਂਡ ਕਰ ਸਕਦੇ ਆ। ਤੁਹਾਨੂੰ ਉੱਥੇ ਪ੍ਰਾਈਜ਼ ਦੱਸੇ ਜਾਣਗੇ ਤੇ ਫੈਬਰਿਕ ਤੁਹਾਨੂੰ ਦੱਸਤਾ ਜੀ ਵੀ ਕਿਹੜਾ ਫੈਬਰਿਕ ਹੈ ਇਹ। ਇਹ ਜੀ ਸ਼ਿਮਰ ਫੈਬਰਿਕ ਹੈ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ, ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ, ਉਸੇ ਤੇ ਬਹੁਤ ਜ਼ਿਆਦਾ ਸੋਹਣਾ ਲੱਗੂਗਾ ਜੀ। ਇਵੇਂ ਨਹੀਂ, ਹੈਂਡ ਵਰਕ ਦਾ ਕਿਸੇ ਤੇ ਮਰਜ਼ੀ ਕਰ ਲਓ। ਹੈਂਡ ਵਰਕ ਦਾ ਇੱਕ ਇਹੋ ਜਿਹੀ ਚੀਜ਼ ਹੈ, ਹੈਂਡ ਵਰਕ ਤੇ ਸਾਰੇ ਕਲਰਾਂ ਤੇ, ਸਾਰੇ ਫੈਬਰਿਕ ਤੇ ਸੋਹਣਾ ਲੱਗਦਾ। ਇਹਦੀ ਕਲੀਆਂ ਤੇ ਬਾਜੂ ਤੇ ਨੈਕ ਬਣਿਆ ਹੋਇਆ ਤੇ ਪੌਂਚੇ ਬਣੇ ਹੋਏ ਆ। ਜਿਹੜੀ ਕਲੀ ਆ ਵੇਖੋ, ਇਹਦੇ ਨਾਲ ਆਪਾਂ ਪੌਂਚੇ ਤੇ ਕਰੀ ਹੋਈ, ਪੌਂਚੇ ਦੀ ਵੀਡੀਓ ਨਹੀਂ ਦਿਖਾਈ, ਜ਼ਿਆਦਾ ਲੰਬੀ ਵੀਡੀਓ ਬਣਦੀ ਸੀ।
ਇੱਕ ਤੁਹਾਨੂੰ ਅਸੀਂ ਗੱਲ ਕਰਦੇ ਹਾਂ ਤੁਹਾਡੇ ਨਾਲ, ਜਿਹੜਾ ਆਪਾਂ ਲਾਸਟ ਤੇ ਸੂਟ ਲਾਤਾ ਜੀ, ਇਹ ਸਾਰਾ ਸੂਟ ਐਵੇਂ ਦਾ ਤੁਹਾਨੂੰ ਹੈਂਡ ਵਰਕ ਦਾ ਸੂਟ ਜੀ ਅਸੀਂ ਫ੍ਰੀ ਦੇਵਾਂਗੇ। ਹੈਂਡ ਵਰਕ ਦਾ ਸੂਟ ਅਸੀਂ ਫ੍ਰੀ ਦੇਵਾਂਗੇ। ਤੁਸੀਂ ਗੱਲ ਸੁਣ ਲਿਓ ਧਿਆਨ ਨਾਲ ਜੀ, ਜਿਹੜਾ ਸਾਡੀ ਵੀਡੀਓ ਤੇ 10 ਵੀਡੀਓ ਐਡ ਵੇਖ ਕੇ ਆਊਗਾ, ਜਿਹੜੀ ਮਸ਼ਹੂਰੀ ਹੁੰਦੀ ਹੈ ਉਹਨੂੰ ਸਕਿੱਪ ਨਹੀਂ ਕਰਨਾ। ਮਸ਼ਹੂਰੀ ਤੁਸੀਂ ਦੇਖਣੀ ਹੈ ਤੇ ਉਹਦਾ ਸਕਰੀਨਸ਼ਾਟ ਜੀ ਸਾਨੂੰ WhatsApp ਤੇ ਭੇਜਣਾ। ਉਹਦੀਆਂ 10 WhatsApp ਤੇ ਤੁਸੀਂ ਮਸ਼ਹੂਰੀਆਂ ਦੀਆਂ ਸਾਨੂੰ ਪਿਕਸ ਭੇਜਣੇ ਆ ਤੇ ਉਹ ਸਾਨੂੰ ਦੱਸਣਾ ਵੀ ਉਹਦੇ ਨਾਲ ਦੀਆਂ 10 ਜੀ, ਅਲੱਗ-ਅਲੱਗ ਦੀਆਂ 10 ਪਿਕਸ ਭੇਜਣੇ ਆ। ਇੱਕ ਮਸ਼ਹੂਰੀ ਦੇ ਨਹੀਂ ਤੁਸੀਂ ਵੀ ਪਿਕਸ ਭੇਜ ਸਕਦੇ, 10 ਮਸ਼ਹੂਰੀਆਂ ਦੇ ਤੁਸੀਂ ਅਲੱਗ-ਅਲੱਗ ਦੀਆਂ ਮਸ਼ਹੂਰੀਆਂ ਦੇ ਐਡ ਜਿਹੜੇ ਆਉਂਦੀ ਐਡ, ਤੇ ਕਈ ਭੈਣਾਂ ਨੂੰ ਨਹੀਂ ਪਤਾ ਹੁੰਦਾ ਐਡ ਦਾ, ਮਸ਼ਹੂਰੀ ਜਿਹੜੀ ਐਡ ਕੁਛ ਹੀ ਕਹਿ ਦਿਓ, ਤੇ ਉਹ ਤੁਸੀਂ ਉਹਦੇ ਸਾਨੂੰ ਪਿਕਸ ਜਿਹੜੇ ਸਕਰੀਨਸ਼ਾਟ ਭੇਜਣੇ ਆ ਜੀ, ਉਹਦੇ ਸਕਰੀਨਸ਼ਾਟ ਸਾਨੂੰ WhatsApp 'ਤੇ ਭੇਜਣੇ ਆ। ਤੇ ਜਿਹੜਾ ਲਾਸਟ 'ਤੇ ਸੂਟ ਆਊਗਾ ਹੈਂਡ ਵਰਕ ਦਾ ਜੀ, ਉਹ ਤੁਹਾਨੂੰ ਅਸੀਂ ਫ੍ਰੀ ਕਰਕੇ ਦੇਵਾਂਗੇ। ਹੈਂਡ ਵਰਕ ਦਾ ਸੂਟ ਤੁਹਾਨੂੰ ਫ੍ਰੀ ਕਰਕੇ ਦੇਵਾਂਗੇ, ਆਪ ਦਾ ਫੈਬਰਿਕ ਹੋਊਗਾ ਜੀ। ਤੇ ਤੁਸੀਂ 10 ਐਡ ਦੇਖ ਕੇ ਸਾਨੂੰ WhatsApp 'ਤੇ ਸਕਰੀਨਸ਼ਾਟ ਲਿਆਉਣੇ ਆ 10 ਅਲੱਗ-ਅਲੱਗ ਐਡ ਦੇ ਜੀ, ਤੇ ਉਹਦੇ ਨਾਲ ਤੁਸੀਂ ਵੀਡੀਓ ਤੁਸੀਂ ਸਾਡੀ ਦੇਖ ਸਕਦੇ ਆ ਐਡ ਨਾਲ।